ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੇਰੋਂ ਤੋਂ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ ਆ ਦੋਸਤੋ, ਤੇ ਨੌਸ਼ਹਿਰਾ ਪੰਨੂਆਂ ਤੋਂ ਵੀ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ ਆ, ਠੀਕ ਆ। ਤੇ ਅੱਜ ਬਿਲਕੁਲ ਮਾਝੇ ਦੇ ਵਿੱਚ ਖੜੇ ਆ ਦੋਸਤੋ, ਤੇ ਭਾਊ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਪਹਿਲੀ ਵੀਡੀਓ ਇੱਕ ਪਾਈ ਸੀ ਭਾਊ ਅਨੋਖ ਸਿੰਘ ਹੋਰਾਂ ਦੀ, ਤੇ ਉਹਦੇ ਵਿੱਚ ਵੀ ਆਪਾਂ ਤੁਹਾਨੂੰ ਮੱਝਾਂ ਝੋਟੀਆਂ ਦਿਖਾਤੀਆਂ ਸੀ। ਕਾਫੀ ਚੰਗਾ ਮਾਲ ਸੀਗਾ, ਜਿੰਨੀ ਦੋਸਤੋ ਤਸੱਲੀ ਦਿੱਤੀ ਗਈ ਸੀ ਉਹਨਾਂ ਪਸ਼ੂਆਂ ਦੀ, ਉਹ ਅੱਗੋਂ ਰਿਪੋਰਟ ਵੀ ਮਿਲੀ ਹੈ ਵੀ ਉਹਨਾਂ ਉਹਨਾਂ ਦੁੱਧ ਜਿਹੜਾ ਦੋਸਤੋ ਉਹਨਾਂ ਪਸ਼ੂਆਂ ਦੇ ਥੱਲੇ ਮੌਜੂਦ ਆ, ਸੋ ਵਧੀਆ ਨੇ, ਠੀਕ ਹੈ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਦਿਖਾ ਦਾਂਗੇ, ਕਿੰਨੀਆਂ ਸੂਈਆਂ ਨੇ ਉਹ ਪੂਰੀ ਗੱਲਬਾਤ ਕਰਾਂਗੇ, ਤੇ ਦੋ ਵਹਿੜਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਆ, ਇੱਕ ਗੱਭਣ, ਠੀਕ ਆ। ਤੇ ਅੱਜ ਵੀਡੀਓ ਦੋਸਤੋ ਆਪਾਂ ਅੱਠ ਸਤੰਬਰ ਨੂੰ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਪੰਜ ਵਜੇ ਦਾ ਸਮਾਂ ਹੈ। ਪਸ਼ੂ ਦੋਸਤੋ ਫਸਟਲੀ ਇੱਕ ਰਿਕਵੈਸਟ ਆਪਣੀ ਇਹ ਹੁੰਦੀ ਆ ਵੀ ਜਿਹੜੇ ਐਨੀਮਲ ਨੇ ਸੂਏ ਨੇ, ਠੀਕ ਹੈ ਜੀ, ਤੇ ਚਵਾਈ ਤੇ ਨੇ, ਉਹਨੂੰ ਦੋ ਟਾਈਮ ਚਵਾਈ ਕਰਕੇ ਤਸੱਲੀ ਕਰ ਲਈ ਜਾਵੇ। ਗੱਭਣ ਪਸ਼ੂ ਨੂੰ ਆਪਦਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਗੱਲਬਾਤ ਆਪਾਂ ਕਰਦੇ ਹਾਂ, ਸੋ ਪੂਰੀ ਡਿਟੇਲ ਲੈਂਦੇ ਹਾਂ। ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਦਿਆ ਕਰੋ, ਲਾਈਕ ਤੇ ਕਮੈਂਟ ਆਪਣੇ ਜ਼ਰੂਰ ਕਰਦਿਆ ਕਰੋ। ਆਜੋ ਕਰ ਲੈਂਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਊ ਜੀ ਠੀਕ ਠਾਕ?
ਠੀਕ ਠਾਕ ਰਾਜ ਭਾਈ, ਠੀਕ ਠਾਕ।
ਹੋਰ ਠੀਕ ਠਾਕ ਜੀ? ਚਲੋ ਅੱਛਾ ਭਾਊ ਜੀ, ਇੱਕ ਆਪਾਂ ਵੀਡੀਓ ਪਹਿਲਾਂ ਪਾਈ ਸੀ, ਆਪਣੇ ਮਾਲ ਵੇਚ ਗਿਆ ਸੀ ਤਕਰੀਬਨ ਸਾਰਾ ਹੀ ਉਹ?
ਹਾਂਜੀ ਹਾਂਜੀ, ਸਾਰਾ ਵੇਖ ਗਿਆ ਸੀ। ਕੁਛ ਉਦਣ ਹੀ ਵੇਖ ਗਿਆ ਸੀ, ਕੁਛ ਦੂਜੇ ਦਿਨ ਵੇਖ ਗਿਆ ਸੀ।
ਠੀਕ ਹੈ। ਤੇ ਕਿਵੇਂ ਭੈਣ ਭਰਾਵਾਂ ਦਾ ਰਿਜ਼ਲਟ ਰਿਹਾ ਵੀ ਜਿੰਨਾ ਦੱਸਿਆ ਦੁੱਧ ਜਾਂ ਕੁਝ?
ਹਾਂ, ਸਭ ਜਿੰਨਾ ਦੱਸਿਆ ਓਨਾ ਹੀ ਨਿਕਲਿਆ। ਦੋ ਦੋ ਦਿਨ ਅਗਲਿਆਂ ਚੋ ਕੇ ਖੜੀਆਂ ਵਾ ਤੇ ਓਨਾ ਹੀ ਨਿਕਲਿਆ ਮਲਾ।
ਹਾਂ ਹਾਂ ਠੀਕ ਆ, ਤੇ ਚਲੋ ਵਧੀਆ ਰਿਸਪੌਂਸ ਰਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਆਪਾਂ ਪਸ਼ੂ ਕਿੰਨੇ ਪੇਸ਼ ਕਰਤੇ ਆ ਜੀ?
ਆਪਣੇ ਤਿੰਨ ਮੱਝਾਂ ਮਤਲਬ ਟੁਕੀਆਂ ਵਾ, ਇੱਕ ਸੂਈ ਆ ਤੇ ਇੱਕ ਉੱਚੇ ਬੱਚੇ ਵਾਲੀ ਤੋਕੜਿਆ, ਤੇ ਇੱਕ ਗਾਂ ਸੂਈ ਆ ਤੇ ਇੱਕ ਗਾਂ ਗੱਭਣ ਆ।
ਹਾਂ ਹਾਂ ਠੀਕ ਆ ਜੀ। ਹੂੰ ਲਓ ਜੀ, ਟੋਟਲ ਸੱਤ ਨਗ ਹੋ ਗਏ ਹੈ, ਠੀਕ ਹੈ।
ਹਾਂਜੀ ਹਾਂਜੀ, ਸੱਤ ਨਾਗ। ਹਾਂਜੀ,
ਤੇ ਸੱਤ ਨਗ ਜਿਹੜੇ ਦੋਸਤੋ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਕਰ ਦਿੰਦੇ ਆ ਤੇ ਲੈਨੇ ਆ ਵਾਰੀ ਵਾਰੀ ਡਿਟੇਲ ਸਾਰੀਆਂ ਮੱਝਾਂ ਦੀ। ਅੱਛਾ, ਪਹਿਲੇ ਨੰਬਰ ਤੋਂ ਫਿਰ ਭਾਊ ਜੀ ਅੱਜ ਕਿੱਥੋਂ ਸਟਾਰਟ ਕਰੀਏ?
ਪਹਿਲੇ ਨੰਬਰ ਆ ਮੱਝ ਆਪਣੀ ਸੂਈ ਆ,
ਅੱਛਾ ਠੀਕ ਹੈ ਜੀ।
ਤੀਜੇ ਸੂਏ ਆ ਵੀਰ ਜੀ ਇਹ, ਤੇ ਇਹ ਚਾਰ ਕੁ ਦਿਨਾਂ ਦੀ ਸੂਈ ਆ, ਬੱਚਾ ਇਹਦੇ ਮਗਰ ਕੱਟੀ ਆ,
ਹਾਂ ਹੂੰ
ਕੱਟੀ ਚੌਂ ਪੰਜਾਂ ਦਿਨਾਂ ਦੀ।
ਤੇ ਇਹਦੇ ਥੱਲੇ ਨੌ ਲੀਟਰ ਬੋਲਾ ਹੋਊਗਾ, ਇਹ ਬਾਰਾਂ ਤੇਰਾਂ ਲੀਟਰ ਤੇ ਇੱਕਰ ਜਾਊਗੀ ਮੱਝ।
ਠੀਕ ਹੈ ਜੀ।
ਹਾਂਜੀ, ਚਾਰ ਕੁ
ਅੱਛਾ, ਦਿਨ ਕਿੰਨੇ ਦੱਸਦੇ ਆ?
ਦਿਨ ਇਹਨੂੰ ਚਾਰ ਕੁ ਦਿਨ ਹੋਏ ਆ,
ਦਿਨ ਹੋਏ, ਚਾਰ ਕੁ ਦਿਨ।
ਚਾਰ ਕੁ ਦਿਨ
ਹਾਂਜੀ
ਬੋਲਾ ਹੀ ਨੌ ਦਸ ਕਿਲੋ ਐ ਵੇਲੇ।
ਇਸ ਵੇਲੇ। ਇਹ ਸਟਾਰਟਿੰਗ ਬਹੁਤ ਸੋਹਣੀ ਫਿਰ।
ਹਾਂਜੀ ਹਾਂ, ਬਹੁਤ ਵਧੀਆ ਤੇ
ਹਾਂਜੀ,
ਹਾਂ, ਸਟਾਰਟਿੰਗ ਦੋਸਤੋ ਨੌ ਦਸ ਕਿਲੋ ਤੋਂ ਆ, ਬਾਕੀ ਚੌਥੇ ਦਿਨ ਦੀ ਮਗਰ ਕੱਟੀ ਆ।
ਬੋਲਾ ਹੀ ਆ। ਚੌਥੇ ਦਿਨ ਦੀ ਸੂਈ ਆ ਜੀ, ਮਗਰ ਕੱਟੀ ਆ।
ਸੂਆ ਦੂਜਾ ਹੀ ਦੱਸਦਾ,
ਸੂਆ ਦੂਜਾ ਲਾ ਲਓ, ਤੀਜਾ ਲਾ ਲਓ, ਵੱਧ ਤੋਂ ਵੱਧ।
ਤੀਜਾ ਲਾ ਲਓ ਤੁਸੀਂ,
ਅਵਲ ਤੇ ਦੂਜਾ ਵਾ, ਨਹੀਂ ਤੇ ਤੀਜਾ ਲਾ ਲਓ। ਅਵਲ ਤੇ ਦੂਜਾ ਹੀ ਆ, ਘਰ ਵਾਲਿਆਂ ਦੂਜਾ ਆਖਿਆ ਵਾ।
ਦੂਜਾ ਮੰਨ ਲਓ ਕੋਈ ਤੀਜਾ। ਹੂੰ ਹੂੰ
ਬਾਕੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਹੋਊਗੀ, ਕੋਈ ਅਗਲੇ ਥਾਂ ਨਾਲ ਅਗਲੇ
ਹਾਂ
ਮਲ ਚਵਾਈ ਕਿਤੇ ਕੱਲ ਨੂੰ ਗੱਲਾਂ ਤੇ।
ਬਰਾਬਰ ਹੋਣਗੇ, ਮਗਰਲੇ ਨਾਲ ਮਗਰਲੇ ਬਰਾਬਰ ਹੋਣਗੇ।
ਲਓ ਜੀ, ਠੀਕ ਆ।
ਹਾਂਜੀ ਹਾਂਜੀ
ਬਾਕੀ ਥਣ ਚੱਡਾ ਜਿਹੜਾ ਦੋਸਤੋ ਆਪ ਹੀ ਦੱਸਦਾ ਪਿਆ ਵੀ ਝੋਟੀ ਮਤਲਬ ਕਿ ਜਿਵੇਂ ਮੱਝ ਸਟਾਰਟ ਹੋਈ ਹੈ ਨੌ ਦਸ ਲੀਟਰ ਤੋਂ, ਤੇ ਅੱਗੇ ਆਪ ਆਪਾਂ ਆਈਡੀਆ ਲਾ ਸਕਦੇ ਹਾਂ।
ਹਾਂਜੀ, ਬਾਰਾਂ ਤੇਰਾਂ ਕਿਲੋ ਤਾਂ ਹੀ ਜਾਊਗੀ।
ਹੂੰ ਇੰਨਾ ਤਾਂ ਅੰਦਾਜ਼ਾ ਤੁਸੀਂ ਵੇਖੋ ਜੀ, ਮਾਲ ਵੈਸੇ ਡੇਅਰੀ ਦਾ ਕੰਮ ਵੀ ਨਾਲ ਤੁਹਾਨੂੰ ਇੰਨਾ ਕੁ ਪਤਾ ਹੈਗਾ ਵੀ ਇਸ।
ਹਾਂਜੀ, ਇਹ ਮਤਲਬ ਬਾਰਾਂ ਕਿਲੋ ਤੋਂ ਤਾਂ ਤਾਂ ਜਾਊਗੀ।
ਬਿਲਕੁਲ ਬਿਲਕੁਲ।
ਇਹ ਤੇ ਇਹੋ ਜੀ ਮੱਝ ਹੈ, ਜਾਣੀ ਕਿ ਹੁਣ ਆਪਾਂ ਇਸ ਲਾਈਨ 'ਚ ਪੈ ਗਏ ਆ, ਵੇਚਣ ਨੂੰ ਜੀ ਨਹੀਂ ਕਰਦਾ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਸਹੀ ਗੱਲ ਏ। ਹਾਂਜੀ, ਪੋਲੀ ਬਹੁਤ ਆ।
ਲਿਆਓ ਜੀ, ਲਿਆਓ। ਸੋ ਮੱਝ ਦੋਸਤੋ ਕਾਫੀ ਤਸੱਲੀ ਬਖਸ਼ ਆ। ਬਾਕੀ ਥਣ ਚੱਡਾ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ ਹਾਂਜੀ
ਜਿਹੜੇ ਵੀਰ ਪਾਰਕੂ ਆ ਇਸ ਲਾਈਨ ਦੇ ਨਾਲ ਸੰਬੰਧਿਤ, ਚਾਹੇ ਵਪਾਰ ਦੀ ਲਾਈਨ ਆ ਚਾਹੇ ਡੇਅਰੀ ਫਾਰਮਿੰਗ ਦੀ ਲਾਈਨ ਆ, ਉਹਨਾਂ ਨੂੰ ਜਿਹੜਾ ਪਤਾ ਲੱਗ ਜੂਗਾ ਵੀ ਥਣ ਚੱਡਾ ਵੇਖ ਕੇ।
ਹਾਂਜੀ।
ਠੀਕ ਹੈ ਜੀ।
ਕਰਮਾਂ ਵਾਲੀ ਪੰਡਾ ਬਣੀ ਫਿਰਦੀ ਆ ਤੇ
ਲਓ ਜੀ।
ਭਾਵੇਂ ਕੋਈ ਚਾਰ ਡੰਗ ਚੋ ਕੇ ਖੜੇ,
ਹੂੰ ਸੋ ਭਾਜੀ ਹੋਰਾਂ ਦਾ ਵੀ ਦਾਅਵਾ ਹੈਗਾ ਵੀ ਕੋਈ ਆਪਦੀ ਖੁੱਲੀ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਦੋਸਤੋ ਜਿਹੜੇ ਕਵਰੇਜ ਦੇ ਵਿੱਚ ਕੀਤੀ ਸੀ ਆਪਾਂ ਮੱਝਾਂ ਦੀ, ਉਹਨਾਂ ਦੇ ਵਿੱਚ ਜਿਹੜੇ ਪਸ਼ੂ ਸੀ ਉਹ ਦੋ ਡੰਗ ਤਿੰਨ ਡੰਗ ਨੇੜੇ ਤੇੜਿਓਂ ਘਰ ਪਹੁੰਚ ਕਰਕੇ ਉਹ ਚੋ ਕੇ ਤਸੱਲੀ ਕਰਕੇ ਲੈ ਕੇ ਗਏ ਵੀਰ।
ਚੋ ਕੇ ਖੜੀਆਂ ਅਗਲੇ ਤਸੱਲੀ ਕਰਕੇ। ਹਾਂ, ਜੋ ਦੱਸਿਆ ਉਹ ਨਿਕਲਿਆ
ਠੀਕ ਆ। ਹੂੰ ਬਾਕੀ ਥਣ ਚੱਡਾ ਕਾਫੀ ਸੋਹਣਾ ਦੋਸਤੋ, ਵੇਨ ਮੋਟੀਆਂ ਵੇਨ ਆ, ਬਿਲਕੁਲ ਮਿਲਕ ਵੇਨ ਸਾਈਡ ਜਿਹੜੀ। ਸੋ ਬਾਕੀ ਥਣ ਥੁਣ ਦੀ ਲੰਬਾਈ ਸਾਈਜ਼ ਵੇਖੋ ਸਾਰਾ ਕਮਾਲ ਦਾ।
ਪੂਰਾ। ਚੱਡਾ ਕਿਤੇ ਮਿਲਾਂ ਦਿੰਦੇ ਆ, ਕਿਸੇ ਗੱਲੋਂ ਘੁੱਸੀ ਨਹੀਂ ਕਿਤੇ।
ਹੂੰ ਠੀਕ ਆ। ਅੱਛਾ, ਇਹ ਤਾਂ ਫਿਰ ਕੀ ਰਹੂਗਾ ਜੀ ਮੁੱਲ ਲੈਣ ਦੇਣ ਕੀ ਕਰਨਾ?
ਇਹ ਭਾਵੇਂ ਆਪਾਂ ਅੱਸੀ ਕਰ ਲਈਏ ਤੇ ਭਾਵੇਂ ਪਝੱਤਰ ਕਰ ਲਈਏ, ਇਹ ਤਿਹੱਤਰ ਹਜ਼ਾਰ ਦੀ ਦੇ ਲਿਆ, ਤਿਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ, ਤਿਹੱਤਰ ਹਜ਼ਾਰ ਦੀ। ਹੂੰ ਰੇਟ ਵੀ ਉਸ ਹਿਸਾਬ ਨਾਲ ਠੀਕ ਹੈ ਫਿਰ।
ਹਾਂਜੀ, ਹਾਂ, ਮੈਂ ਨਾ ਜਾਇਜ਼ ਹੀ ਰੱਖਿਆ, ਜਿਹੜੀ ਉੱਡਦੀ ਜਾਵੇ ਤੇ ਆਹ ਉੱਡਦੀ ਜਾਵੇ।
ਅੱਛਾ ਅੱਛਾ,
ਤੇ ਪਹਿਲੀ ਗੱਲ ਤੇ ਆਪਾਂ ਇਹ ਆਨੇ ਆ, ਕੋਈ ਦੋ ਟਾਈਮ ਮਤਲਬ ਆਪਣਾ ਟਾਈਮ ਕੱਢ ਕੇ ਨਾ ਤੇ ਚੋਗੇ ਖੜੇ ਮੇਰਾ ਵੀਰ।
ਹਾਂ
ਤੇ ਜੇ ਉਸ ਤਰ੍ਹਾਂ ਵੀ ਆਨਲਾਈਨ ਖੜਨੀ ਆ ਤੇ ਦਸ ਕਿਲੋ ਤੋਂ ਬਾਹਰ ਦੁੱਧ, ਦਸ ਕਿਲੋ ਤੋਂ ਘੱਟ ਹੋਵੇ ਤੇ ਮੱਝ ਇੱਥੇ ਵਾਪਸ ਕਰ ਦੇਣੀ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ, ਪੱਕਾ ਗਰੰਟੀ ਵਾਲਾ, ਮਤਲਬ ਦਸ ਕਿਲੋ ਦੁੱਧ ਆ ਵੇਲੇ।
ਲਓ ਜੀ, ਲਓ ਜੀ, ਇਹ ਦਾਅਵਾ ਹੁੰਦਾ ਦੋਸਤੋ ਆਪਦੀ ਆਪਦੀ ਚੀਜ਼ ਦੀ ਬਿਲਕੁਲ ਇੱਕ ਮਤਲਬ ਕਿ ਗਰੰਟੀ ਹੁੰਦੀ ਆ।
ਹਾਂਜੀ, ਪੱਕਾ ਦੇ। ਹਾਂ, ਇਹ ਥੋੜਾ ਆਪਾਂ ਦਸ ਆਖੀਏ ਤੇ ਨਿਕਲੇ ਸੱਤ।
ਹੂੰ ਵੀ ਆਪਦੀ ਚੀਜ਼ ਦੀ ਪੂਰੀ ਤਸੱਲੀ ਹੁੰਦੀ ਆ ਵੀ ਜੋ ਇਹ ਦੂਜੇ ਸੂਣਾ ਜੇ।
ਆਹ ਦੂਜੇ ਸੂਏ ਸੂੰਦੀ ਝੋਟੀ, ਕੋਈ ਪੰਜ ਸੱਤ ਦਿਨ ਮੇਰੇ ਹਿਸਾਬ ਚ ਖੜਦੀ ਆ।
ਲਓ ਜੀ, ਦੂਜਾ ਸੂਆ ਸੂਣਾ ਨੇ ਹਨਾ।
ਹਾਂਜੀ, ਦੂਜੇ ਸੂਏ ਸੂਣਾ ਨੇ ਝੋਟੀ ਨੇ।
ਲਓ ਵੀ ਥੱਲਾ ਥੁੱਲਾ ਵੀ ਬਹੁਤ ਸਾਫ਼ ਹੈ ਨਾ।
ਹਾਂਜੀ, ਹਾਂ, ਮਤਲਬ ਪੰਜ ਲੈ ਜੇ, ਸੱਤ ਲੈ ਜੇ, ਇੰਨੇ ਕੁ ਦਿਨ ਖੜਦੀ ਆ।
ਹਾਂ ਠੀਕ ਆ ਜੀ।
ਹਾਂਜੀ,
ਸੋ ਜਿਹੜੇ ਸਾਨੂੰ ਪੁੜੇ ਪੜੇ ਖਿੱਚੇ ਲੈ ਜੂਗੇ ਜੇ ਦਿਨ ਨੇ।
ਆ ਲੈ ਹੀ ਜਾਣੇ ਪੰਜ ਛੇ ਦਿਨ ਤਾਂ ਵੀ ਲੈ ਹੀ ਜਾਣੇ ਨੇ।
ਠੀਕ ਆ। ਲਓ ਜੀ, ਠੀਕ ਆ।
ਚੱਡਾ ਵੀ ਚੰਗਾ ਬਣਾਉਂਦੀ ਆਉਂਦੀ ਆ।
ਬਾਕੀ ਥਣ ਭਾਂਡਾ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ ਹੋ, ਥਣ ਥੁਣ ਪੂਰਾ ਨੋਕ ਵਾਲਾ, ਲੰਬਾਈ ਦੇ ਵਿੱਚ ਲੰਬਾ ਥਣ ਆ।
ਹਾਂਜੀ ਹਾਂਜੀ,
ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਵੇਖ ਕੇ ਚੈੱਕ ਕਰੋ।
ਇਹ ਪਿਓਰ ਪੂਰੀ ਦੂਜੇ ਸੂਏ ਆ।
ਠੀਕ ਆ ਜੀ। ਦੂਜਾ ਸੂਆ ਇਹ ਝੋਟੀ ਆ ਤੇ ਦਿਨ ਪੰਜ ਸੱਤ ਦਿਨ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ।
ਹਾਂਜੀ
ਠੀਕ ਆ।
ਹਾਂਜੀ,
ਨਾਲੋਂ ਨਾਲ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਠੀਕ ਆ। ਤੇ ਭਰਨਾ ਹੈ ਹਜੇ ਲੇਵਾ ਲੂਆ ਭਰਨਾ ਦੋਸਤੋ।
ਇਹਦੀ ਆਪਣੀ ਪਿੱਛੇ ਦੀ ਤੇ ਮਤਲਬ ਥਣਾ ਦੀ ਰਾਜ ਪੂਰੀ ਗਰੰਟੀ ਆ।
ਆ
ਕੋਈ ਵੀ ਇਹ ਪਿੱਛਾ ਮਾਰੇ ਤੇ ਥਣਾ ਦਾ ਕੋਈ ਵਾਧਾ ਘਾਟਾ ਹੋਵੇ, ਇਸ ਗੱਲ ਦੀ ਆਪਣੀ ਜ਼ਿੰਮੇਵਾਰੀ ਆ।
ਹਾਂ ਠੀਕ ਹੈ ਜੀ।
ਤੇ ਬਾਕੀ ਤੇ ਅਗਲੇ ਦੀ ਸੇਵਾ।
ਲਓ ਜੀ। ਸੋ ਦੋਸਤੋ ਚੰਗੇ ਪਸ਼ੂ ਦੀ ਇੱਕ ਜਿਹੜੀ ਤਸੱਲੀ ਉਹ ਦਿੱਤੀ ਜਾਂਦੀ ਹੈ। ਠੀਕ ਹੈ। ਨਹੀਂ ਤੇ ਦੋ ਰਿਆਂ ਹੁਣ ਵੀ ਇਹ ਮਾੜਾ ਵੀ ਨਿਕਲ ਸਕਦਾ, ਚੰਗਾ ਵੀ ਆ। ਬਾਕੀ ਭਰਿਆ ਭਾਂਡਾ ਫਿਲਹਾਲ ਇਸ ਝੋਟੀ ਨੇ ਤਿਆਰ ਹੋਣਾ ਇੱਕ ਵਾਰੀ, ਬਿਲਕੁਲ ਲੇਵਾ ਭਰਨਾ ਪੰਜੀ ਸੱਤੀ ਦਿਨ ਤੱਕ ਜਿਹੜਾ ਦੋਸਤੋ ਤਿਆਰੀ ਕਰਕੇ ਮੁਕੰਮਲ ਫੇਰ ਸੂਣਾ। ਠੀਕ ਹੈ ਜੀ। ਤੇ ਫਿਲਹਾਲ ਫਿਰ ਵੀ ਤਿੱਪਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਊਗੀ ਜਿਹੜਾ ਵੀ ਰਹੂਗਾ।
ਹਾਂ, ਪੂਰੇ ਅਗਲਾ ਆਪਦੀ ਤਸੱਲੀ ਕਰਕੇ ਇੱਕ ਖੜੇ।
ਹੂੰ
ਜਾਣੀ ਕਿ ਚੱਡਾ ਮਾਰਨਾ ਇਹਨੇ ਤੇ ਮਤਲਬ ਜਾਣੀ ਕਿ ਸਟਾਰਟ ਹੀ ਕੰਮ ਹੋਇਆ ਵਾ।
ਹੂੰ ਲਓ ਜੀ,
ਹਾਂਜੀ, ਆ ਜਿਹੜੀਆਂ ਢਿੱਲਾਂ ਢੁੱਲਾਂ ਵਾ ਇਹ ਸਾਰੀਆਂ ਨੇ ਕੱਢ ਦੇਣੀਆਂ ਆ ਜਿਹੜੀਆਂ।
ਬਿਲਕੁਲ ਬਿਲਕੁਲ। ਤੇ ਕੀ ਇਹਦਾ ਮੁੱਲ ਕੀ ਰਹੂਗਾ ਭਾਜੀ ਫਿਰ?
ਇਹਦਾ ਮੁੱਲ ਭਾਵੇਂ ਆਪਾਂ ਪੈਂਹਠ ਕਰ ਲਈਏ, ਭਾਵੇਂ ਸੱਠ ਕਰ ਲਈਏ, ਇਹ ਪੰਜਾਹ ਤੇ ਛੇ ਦੀ ਛਪੰਜਾ ਦੀ ਦੇ ਦੇਣੀ ਆ, ਜਾਵੇ ਜਿਹੜੀ ਉੱਡਦੀ ਤੇ ਆ ਤੇਰਾਂ ਤੇਰਾਂ ਹੀ ਤੋਲ ਦੇਣਾ ਦੂਜੀ ਆਉਂਦੇ।
ਹਾਂਜੀ, ਛਪੰਜਾ ਦੀ। ਅੱਛਾ ਅੱਛਾ, ਜਾਵੇ ਜਾਈ। ਲੈ ਵੀ ਲੈ।
ਠੀਕ ਆ ਗੱਲ ਤੇ, ਨਹੀਂ ਤੇ ਇਹੋ ਜਿਹੀ ਅਗਲੇ ਸੱਠ ਬਾਹਠ ਦੀਆਂ ਕੱਢਦੇ ਆ ਤੇ ਆਪਾਂ ਨੇ ਤੇਰਾਂ ਤੇਰਾਂ ਹੀ ਮਤਲਬ ਮਿੰਟੋ ਮਿੰਟੀ ਮਗਰ ਤਿੰਨ ਚਾਰ ਤੇ ਫੇਰ ਲਈਆਂ ਵਾ, ਇਹ ਜਾਣ ਤੇ ਆਪਾਂ ਉਹ ਲਿਆਈਏ ਉੜਦੀ ਜਾਵੇ ਤੇ ਆ ਅਜੇ ਇਹਨੇ ਜਾਣੀ ਕਿ ਮਤਲਬ ਪੂਰਾ ਚੱਡਾ ਕੱਢਣਾ ਵਾ, ਅਜੇ ਪੰਜ ਛੇ ਦਿਨ ਖੜਦੀ ਤੇ ਮਤਲਬ ਛਟਾਟ ਹੀ ਕੰਮ ਹੋਇਆ।
ਹੂੰ ਆਹ ਵੀ ਤੇਰਾ ਤੇਰਾ ਜਾਵੇ ਜਿਹੜੀ ਉੱਡਦੀ ਹੈ। ਲੈ ਲੈ ਹੈ।
ਹਾਂਜੀ
ਸੋ ਇਹ ਆ ਦੋਸਤੋ ਭਾਊ ਦੀ ਗੱਲਬਾਤ ਵੀ ਇਹ ਝੋਟੀ ਜਿਹੜਾ ਮੁੱਲ ਜਿਹੜਾ ਦੋਸਤੋ ਪਸੰਦ ਆਊਗਾ ਤੁਹਾਨੂੰ, ਠੀਕ ਆ।
ਹਾਂਜੀ, ਪੂਰਾ ਜਾਇਜ਼ ਆਪਾਂ ਦੇ।
ਤੇ ਸਿੰਗਾ ਸੁੰਗਾ ਦੀ ਬਣਤਰ ਵੀ ਕਈ ਵੀਰਾਂ ਨੇ ਕਹਿਣਾ, ਪਰ ਦੁੱਧ ਕਮਾਲ ਦਾ ਦੇ ਦੂਗੀ, ਇੰਨੇ ਮੁੱਲ ਦੇ ਵਿੱਚ ਦੁੱਧ ਸੋਹਣਾ ਪਾ ਦੇਊਗੀ, ਠੀਕ ਆ।
ਹਾਂਜੀ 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 ਹਾਂਜੀ, ਸਿੰਘ ਵੀ ਕੱਦ ਦੇ ਹਿਸਾਬ ਨਾਲ ਮਤਲਬ ਨਾ ਕੋਈ ਆਪ ਫਸੇ ਤੇ ਨਾ ਕੋਈ ਹੋਰ।
ਤੇ ਹਾਂ ਬਿਲਕੁਲ ਬਿਲਕੁਲ,
ਇਹ ਤੇ ਨਹੀਂ ਗੁਆਂਢੀਆਂ ਨੂੰ ਆਵਾਜ਼ ਮਾਰ ਕੇ ਆਈ ਮਤਲਬ ਫਸ ਗਿਆ ਸਿੰਘ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਸਹੀ
ਨਹੀਂ ਠੀਕ ਆ ਗੱਲ, ਤਾਰਾ ਲੱਭਦੇ ਫਿਰੋ।
ਯਾ। ਲੈ ਜੀ, ਠੀਕ ਆ। ਇਹ ਨਾਲ ਦੀ ਨਾਲ ਜਿਹੜਾ ਦੋਸਤੋ ਹਾਸਾ ਮਜ਼ਾਕ ਨਾਲ ਭਾਊ ਦਾ ਚਲੋ ਆਪਦਾ ਨੇਚਰ ਆ।
ਹਾਂਜੀ, ਆ ਜਿਹੜੀ ਆ ਨਾ ਚੋਂਦਿਆਂ ਪੂਛ ਵੱਜੇ, ਕਿਉਂ ਇਹ ਵੀ ਫਾਇਦਾ ਹੈ।
ਹਾਂ ਹੂੰ
ਤੇ ਕਈ ਨਾ ਕੁੜੀ ਅੱਖ 'ਚ ਪੂਛ ਵੱਜਦੀ ਆ ਤੇ ਉਹ ਵੀ ਇਹ ਫਾਇਦਾ ਵਾ, ਤੇ ਜਾਣੀ ਕਿ ਅੱਠ ਸੱਤ ਦਿਨ ਖੜਦੀ ਆ ਜੀ।
ਹਾਂ ਬਿਲਕੁਲ ਬਿਲਕੁਲ। ਤੇ ਇਹ ਸੂਆ ਕਿੰਨਵਾਂ ਸੂਗੀ ਜੀ?
ਇਹ ਸੂਆ ਮੇਰੇ ਹਿਸਾਬ 'ਚ ਘਰ ਵਾਲੇ ਨੇ ਦੂਜਾ ਦੱਸਿਆ ਵਾ ਤੇ ਕੋਈ ਤੀਜਾ ਵੀ ਆਪਦੀ ਸਮਝ ਦੇ ਨਾਲ ਲਾ ਸਕਦਾ।
ਹਾਂ, ਤੀਜਾ ਵੀ ਮੰਨ ਸਕਦਾ, ਠੀਕ ਹੈ।
ਹਾਂਜੀ, ਉਹ ਤਰ੍ਹਾਂ ਹੈ ਦੂਜੇ ਹੀ ਆ, ਸਿੰਘ ਥੋੜਾ ਜਿਹਾ ਖੁੱਲਾ ਰੱਖਦੀ ਪਰ ਹੈ ਦੂਜਾ ਹੀ ਜਾਪਦਾ, ਕੋਈ ਤੀਜਾ ਵੀ ਆਪਦੀ ਸਮਝ ਦੇ ਨਾਲ ਲਾ ਸਕਦਾ।
ਬਿਲਕੁਲ ਬਿਲਕੁਲ।
ਠੀਕ ਨਹੀਂ ਗੱਲ, ਆਪਦਾ ਮਤਲਬ ਕਿਆ ਭਲਾ ਸਕਦਾ ਕੋਈ।
ਸੋ ਬਿਲਕੁਲ ਆਪਦੀ ਸਮਝਣਾ ਦੋਸਤੋ, ਤੀਜਾ ਸੂਆ ਮੰਨ ਲਿਓ।
ਹਾਂਜੀ ਹਾਂਜੀ, ਤੇ ਦਿਨੇ ਪੰਜ ਚਾਰ ਖੜਦੀ ਏ ਵੀ।
ਆਹ ਲਓ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪੂਰੀਆਂ ਤੇ ਪੂਰੀਆਂ।
ਪੰਡਾ ਪਾ ਲੂਗੀ ਕਰਮਾਂ ਵਾਲੀ ਵੈਸੇ, ਆਹ ਵੇਖੋ, ਠੀਕ ਆ। ਤੇ ਭਾਊ ਦੀ ਗੱਲ ਸੁਣੋ।
ਇਹ ਤੇ ਲੇਵਾ ਜਿਹੜਾ ਡੇਢ ਲੱਖ ਵਾਲੀ ਨੂੰ ਨਹੀਂ ਐਡਾ ਲੱਗਣਾ ਤੇ ਖੋਲ ਕੋਈ।
ਹੂੰ ਲਓ ਜੀ, ਭਾਊ ਕਹਿੰਦਾ ਵੀ ਨਾ ਚਵਾਈ ਕਰਦੇ ਸਮੇਂ ਅੱਖ ਦੇ ਵਿੱਚ ਪੂਛ ਵੱਜੇ।
ਹਾਂਜੀ, ਇਹਦਾ ਕੋਈ ਵੀ ਆਪਣਾ ਮਤਲਬ ਭੂਰ ਛਿੱਟਾ ਹੋਵੇ, ਪਿੱਛਾ ਮਾਰੇ, ਇਹਦੀ ਆਪਣੀ ਗਰੰਟੀ ਰਾਜ ਸਿਆਂ।
ਠੀਕ ਹੈ ਜੀ।
ਹਾਂਜੀ,
ਲਓ ਜੀ, ਤੇ ਦਿਨ ਖੁੱਲੇ ਡੁੱਲੇ ਲੈ ਜੂ ਜੇ ਪੰਜ ਚਾਰ ਦਿਨ ਹੈ।
ਅਜੇ ਲੈ ਹੀ ਜਾਣੀ, ਅੱਠ ਵੀ ਰਾਜ ਸਿਆਂ ਕੱਢ ਸਕਦੀ ਏ।
ਲਓ ਜੀ, ਅੱਠ ਵੀ ਦਿਨ ਦੋਸਤੋ ਲੈ ਕੇ ਜਾ ਸਕਦੀ ਹੈ, ਠੀਕ ਆ।
ਹਾਂਜੀ ਹਾਂਜੀ,
ਤੇ ਭਾਰੀ ਆ, ਵਜਨ ਲੋਡ ਪੂਰਾ ਹੈਗਾ, ਠੀਕ ਆ। ਹਾਈਟ ਬੇਸ਼ੱਕ ਮੀਡੀਅਮ ਤੁਸੀਂ ਕਾਊਂਟ ਕਰ ਲਿਓ, ਨਾ ਬਾਲੀਆਂ ਵੱਡੀਆਂ ਤੇ ਨਾ ਹੀ ਸਮੱਧਰ ਚ ਆ, ਵਿੱਚ ਵਿਚਾਲਾ ਸਾਈਜ਼ ਆ, ਮੀਡੀਅਮ ਹਾਈਟ। ਤੇ ਥਣ ਲੇਵਾ ਕਾਫੀ ਸੋਹਣਾ ਬਣਾਈ ਖੜੀ ਆ, ਵੀ ਇੱਕ ਸਾਰ ਥਣ ਲੇਵਾ ਹੈ ਜੀ, ਪੱਧਰ ਹਵਾਨਾ ਤੇ ਥਣ ਥੁਣ ਦਾ ਸਾਈਜ਼ ਬਿਲਕੁਲ ਇੱਕੋ ਜਿਹਾ। ਆਹ ਦੇਖੋ ਬਾਕੀ।
ਅੱਠ ਕੁ ਦਿਨ ਨੇ ਕੱਢ ਹੀ ਜਾਣੀ, ਜੇ ਅੱਠ ਸੱਤ ਦਿਨ ਕੱਢ ਗਈ ਤੇ ਇਹ ਮੇਰੇ ਹਿਸਾਬ 'ਚ ਪੰਡਾ ਹੀ ਪਾਈ ਫਿਰੂਗੀ।
ਹੂੰ ਵੀ ਕੋਈ ਸ਼ੱਕ ਨਹੀਂਗਾ।
ਆਹ ਉਹ ਤੈਨੂੰ ਦੱਸੀ ਆ, ਥਣਾ 'ਚ ਵਿਰਲ ਵੁਰਲ ਵੀ ਚੰਗਾ ਵਾ।
ਹੂੰ ਲਓ ਵੀ ਇਹ ਦੋਸਤੋ ਤੀਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਮੱਝ ਦਿਖਾ ਰਹੇ ਹਾਂ, ਠੀਕ ਆ।
ਹਾਂਜੀ,
ਵੇਰਵਾ ਪਾ ਕੇ ਤੁਸੀਂ ਗੱਲ ਕਰ ਲਿਓ। ਤੇ ਇਹਦਾ ਮੁੱਲ ਫਿਰ ਕੀ ਰਹੂਗਾ ਭਾਜੀ?
ਇਹਦਾ ਮੁੱਲ ਭਾਵੇਂ ਆਪਾਂ ਅੱਸੀ ਕਰੀਏ, ਪਝੱਤਰ ਕਰੀਏ, ਤੇ ਇਹ ਆਪਾਂ ਦੇ ਦੇਣੀ ਆ ਪੰਜਾਹ ਤੇ ਸੱਤ ਦੀ, ਸਤਵੰਜਾ ਹਜ਼ਾਰ ਦੀ।
ਹਾਂ ਹਾਂ, ਸਤਵੰਜਾ ਹਜ਼ਾਰ ਦੀ
ਹਾਂਜੀ, ਤੇ ਕੋਈ ਦੂਰੋਂ ਨੇੜੇ ਆਊ ਤੇ ਕੋਈ ਛੋੜ ਛੱਪਾ ਕਰ ਦਾਂਗੇ ਉਹ ਵੀ।
ਉੱਡੀਆਂ ਜਾਣ ਜਿਹੜੀਆਂ।
ਹਾਂ, ਉੜਦੀਆਂ ਜਾਣ ਤੇ ਮਿੰਟੋ ਮਿੰਟੀ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਆ ਗੱਲ।
ਲਓ ਵੀ ਦੋਸਤੋ, ਇਹ ਵੀ ਮੁੱਲ ਸਤਵੰਜਾ ਹਜ਼ਾਰ ਜੇ।
ਹਾਂਜੀ
ਪਹਿਲੀ ਦੂਜੀ ਵਿਖਾਈ ਸੀ ਤੁਹਾਨੂੰ ਉਹ ਛਪੰਜਾ ਹਜ਼ਾਰ।
ਹਾਂਜੀ
ਇੱਕ ਹੋਰ ਤੁਹਾਨੂੰ ਵਿਖਾਉਣੇ ਆ, ਹੈਵੀ ਬਾਡੀ weight ਦੀ ਅੱਗੇ ਚੌਥੇ ਨੰਬਰ ਤੇ ਆ।
ਹਾਂਜੀ।
ਤੇ ਇਹ ਮੈਨੂੰ ਲੱਗਦਾ ਇਹ ਵੀ ਗੱਭਣੇ ਜੀ,
ਇਹ ਗੱਭਣ ਆ, ਮਤਲਬ ਕੋਈ ਅੱਠ ਸੱਤ ਦਿਨ ਦਸ ਦਿਨ ਵੀ ਕੱਢ ਸਕਦੀ ਹੈ ਇਹ ਮੱਝ।
ਹਜੇ ਕੱਢਦੀ ਇੰਨੇ?
ਹਾਂਜੀ, ਕੋਈ ਅੱਠ ਦਸ ਦਿਨ ਕੱਢ ਜਾਣੀ ਆ।
ਅੱਛਾ, ਹਾਂ। ਇਹ ਸੂਆ ਕਿੰਨਵਾਂ ਸੂ ਫਿਰ?
ਇਹ ਸੂਆ ਦੂਜਾ ਸੂਆ ਸੂੰਦੀ ਆ।
ਦੂਜਾ।
ਹਾਂਜੀ
ਦੂਜਾ ਸੂਆ ਦੋਸਤੋ, ਪਿੱਛੇ ਥੱਬਿਆਂ ਦੇ ਥੱਬਿਆ ਵੇਖੋ, ਪਿੱਠ ਪੁੜਾ ਵੇਖੋ, ਉਚਾਈ ਵੇਖੋ, ਕੱਦ ਵੇਖੋ ਜੀ।
ਹਾਂਜੀ। ਪੂਰੀ ਵੱਡੀ ਮੱਝ ਆ ਤੇ ਕੋਈ ਮਲਾਂ ਦੇ ਹੁੰਦੇ ਆ ਪੰਜ ਫੁੱਟ ਦੇ ਹੇੜ ਗੇੜੇ ਦਾ ਮਤਲਬ ਕੱਦ ਆ ਤੇ।
ਠੀਕ ਆ, ਹਾਂ ਹਾਂ, ਫੁੱਲ ਵੱਡੀ ਹਾਈਟ ਆ।
ਹਾਂਜੀ,
ਠੀਕ ਆ, ਤੇ ਥਣ ਭਾਂਡਾ ਇੱਕ ਵਾਰੀ ਤੁਹਾਨੂੰ,
ਹੁਣ ਛੇ ਫੁੱਟ ਦੇ ਤੇ ਆਪਾਂ ਤੇ ਮੇਰੇ ਹਿਸਾਬ 'ਚ ਆਪਣੀ ਤੋਂ ਫੁੱਟ ਹੀ ਨੀਵੀਂ ਆ।
ਹਾਂਜੀ ਹਾਂਜੀ, ਬਾਕੀ ਆਹ ਥਣ ਭਾਂਡਾ ਵੇਖੋ ਜੀ,
ਹਾਂਜੀ, ਅਜੇ ਤੇ ਚੱਡਾ ਪੂਰਾ ਬਣਾਉਣਾ ਇਹਨੇ ਤੇ, ਅਜੇ ਤੇ ਕਰਮ ਵਾਲੀ ਨੇ ਨਾ।
ਆਹ ਵੇਖੋ।
ਹਾਂਜੀ, ਖੋਲ ਪੁੱਤ ਓਏ।
ਠੀਕ ਆ ਜੀ, ਤੇ ਬਿਲਕੁਲ ਸੋਹਣੇ ਥਣ ਆ ਦੋਸਤੋ, ਠੀਕ ਆ, ਅਰਲੀਆਂ ਵਰਗੇ ਥਣ ਨੇ।
ਹਾਂਜੀ ਹਾਂਜੀ। ਹਾਂ, ਪੂਰੇ ਅਜੇ ਤੇ ਥਣ ਮੁੱਠੀਆਂ ਐ।
ਤੇ ਇੱਕ ਉਲਟ ਬਹਿਣੀ ਵਾਲੇ ਪਾਸੇ ਮਾੜਾ ਜਿਹਾ ਸਰੂ ਆ ਬੇਸ਼ੱਕ।
ਆ ਮੌਕਾ ਜਿਹਾ ਐਵੇਂ ਆ, ਕੋਈ ਇੱਕ ਅੱਧੀ ਧਾਰ ਭਾਵੇਂ ਵਗਦੀ, ਉਹਦਾ ਕੋਈ ਮਨ ਨਹੀਂ ਗੱਲ ਤਰ੍ਹਾਂ।
ਹੂੰ, ਠੀਕ ਆ ਜੀ, ਹੋ ਸਕਦਾ ਵੀ ਚੱਲੇ ਜਾਂ ਨਾ ਚੱਲੇ।
ਹਾਂਜੀ, ਆ ਉਹਦਾ ਕੋਈ ਪਤਾ ਨਹੀਂਗਾ ਜੇ ਚੱਲੇ ਜਾਂ ਨਾ ਚੱਲੇ।
ਹੂੰ
ਇਹਨੇ ਤੇ ਜੇ ਮਲ ਪੰਡਾਂ ਪਾਉਣੀਆਂ ਕਰਮ ਵਾਲੀ ਨੇ ਤੇ
ਹੂੰ ਲਓ ਵੀ ਦੋਸਤੋ, ਠੀਕ ਆ, ਸੂਆ ਦੋਸਤੋ ਦੂਜਾ ਸੂਣਾ ਭਾਜੀਆਂ ਦਾ ਵੀ ਦੂਜਾ ਸੂਆ ਸੂਣਾ, ਠੀਕ ਆ।
ਐਨ ਮੂੰਹ ਮੂੰਹ ਮਾਰ ਕਰਾਂ ਵਿਖਾ।
ਬਾਕੀ ਅੱਗੇ ਕਿਸੇ ਵੀਰ ਦੀ ਸਮਝ ਆ, ਤੁਸੀਂ ਆਪਦੀ ਸਮਝ ਵਰਤ ਕੇ ਜਿਹੜਾ ਸੂਆ ਤੁਹਾਨੂੰ ਲੱਗਦਾ ਦੂਜਾ ਲੱਗਦਾ ਤੀਜਾ ਲੱਗਦਾ, ਉਸ ਵੰਡ ਨਾਲ ਖਰੀਦ ਲਿਓ, ਠੀਕ ਆ।
ਹਾਂਜੀ,
ਪਤਲਾ ਪਿੰਡਾ ਤੇ ਚੌੜੀ ਚੂੜੀ ਪਿੱਠ ਪੁੱਠਾ ਥੱਬਿਆਂ ਦੇ ਥੱਬੇ ਆ ਵੇਖੋ, ਠੀਕ ਆ, ਠੀਕ ਆ ਜੀ।
ਕਿਸੇ ਗੱਲੋਂ ਘੁੱਸੀ ਨਹੀਂ ਤੇ
ਤੇ ਰੇਟ ਭਾਊ ਨੇ ਅੱਜ ਉਹੀ ਕਰਤੇ ਵੀ ਜਿਹੜਾ ਹੈ ਉੱਡਦੀਆਂ ਜਾਣ ਜਿਹੜੀਆਂ, ਠੀਕ ਆ, ਬਿਲਕੁਲ ਛੋਟੇ ਵਾਜਬ ਰੇਟ ਆ।
ਆ ਮਨ ਉੱਡਦੀਆਂ ਜਾਣ ਤੇ।
ਬਾਜ਼ਾਰ ਜਿਹੜਾ ਦੋਸਤੋ ਉਸ ਹਿਸਾਬ ਨਾਲ ਕੋਈ ਚਾਰ ਵੀਰ ਹੋਰ ਥਾਂ ਤੋਂ ਟਕਾ- ਟਰਾਈ ਮਾਰ ਕੇ ਵੀ ਜਿਹੜੀ ਤੁਸੀਂ ਇਹ ਖਰੀਦ ਸਕਦੇ ਜੇ, ਠੀਕ ਆ।
ਹਾਂਜੀ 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 ਹਾਂਜੀ।
ਤੇ ਰੇਟ ਤੁਹਾਨੂੰ ਅ, ਆਮ ਨੋਰਮਲ ਅੱਡਿਆਂ ਨਾਲੋਂ ਜਾਂ ਆਮ, ਠੀਕ ਆ ਜੀ, ਉੱਥੋਂ ਤੁਹਾਨੂੰ ਅ, ਬਿਲਕੁਲ ਸਵੱਲੇ ਜਿਹੇ ਲੱਗਣਗੇ, ਜਾਇਜ਼ ਲੱਗਣਗੇ। ਇਹਦਾ ਫਿਰ ਭਾਜੀ ਕੀ ਰਹੂਗਾ ਮੁੱਲ ਲੈਣ ਦੇਣ?
ਇਹ ਰਾਜ ਤੇ ਆਪਾਂ ਮਲ ਕੱਢ ਦੇਣੀ ਆ ਅਠੱਤਰ ਤੇ ਛੇ, ਛਿਹੱਤਰ ਦੀ ਕੱਢ ਦੇਣੀ ਆ।
ਅੱਛਾ ਜੀ, ਛਿਹੱਤਰ ਦੀ ਹੋ ਗਈ। ਅੱਛਾ,
ਭਾਵੇਂ ਉਸ ਤਰ੍ਹਾਂ ਦਾ ਪਚਾਸੀ ਕਰੀਏ, ਅੱਸੀ ਕਰੀਏ, ਤੇ ਕੋਈ ਦੂਰੋਂ ਨੇੜੇ ਆਊ ਤੇ ਕੋਈ ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ ਠੀਕ ਹੈ ਜੀ।
ਹਾਂਜੀ ਵੀਰ ਓਏ।
ਵੈਸੇ ਹਾਂ ਨਾ ਜਿਹੜੀ ਛਿਹੱਤਰ ਹਜ਼ਾਰ ਹੈ।
ਹਾਂਜੀ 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 ਹਾਂਜੀ।
ਲਓ ਜੀ, ਛਿਹੱਤਰ ਹਜ਼ਾਰ ਆ। ਬਾਕੀ ਹਾਈਟ ਕੱਦ ਜਿਹੜਾ ਫੁੱਲ ਵੱਡੀ ਹੈ ਜੀ, ਠੀਕ ਆ, ਬਿਲਕੁਲ ਮਾਲੀ ਆ।
ਫੁੱਲ ਵੱਡਾ ਤੇ ਮਾਲੀ ਆ ਤੇ ਮੱਝ ਕਾਦੀ ਮਾਲੀ ਆ। ਹਾਂਜੀ, ਮੇਰੇ ਹਿਸਾਬ 'ਚ ਕੋਈ ਅੱਧੇ ਕਿੱਲੇ ਤੋਂ ਵੇਖੇ ਤੇ ਕੋਈ ਮੱਝ ਨਾ ਆਖੂ, ਮਾਲੀ ਆਖੂਗਾ।
ਇੱਥੇ ਕਿ ਵੀਰ ਆਊਗਾ ਨਾ ਇੱਥੇ ਘਰੇ ਤੇ, ਬਿਲਕੁਲ ਜੀ, ਇੱਥੇ ਆਊਗਾ ਕੋਈ ਵੀਰ ਤਸੱਲੀ ਨਾਲ ਤੁਸੀਂ ਵੇਖੋਗੇ ਜਿਹੜਾ ਦੋਸਤੋ,
ਹਾਂਜੀ ਹਾਂਜੀ, ਕੋਈ ਪਿੱਛੇ ਪਾਛੇ ਦੀ ਕੋਈ ਭੂਰ ਛੱਟਾ ਹੋਵੇ ਤੇ ਆਪਣੀ ਉਸ ਗੱਲ ਦੀ।
ਬਿਲਕੁਲ ਠੀਕ ਆ, ਗੱਭਣ ਪਸ਼ੂ ਦੀ ਭਾਰ ਪਿੱਛੇ ਦੀ ਜਿਹੜੀ ਦੋਸਤੋ ਤਸੱਲੀ ਆ ਭਾਜੀ ਉਹਨਾਂ ਦੀ, ਠੀਕ ਹੈ,
ਹਾਂਜੀ ਹਾਂਜੀ, ਅਗਲਾ ਤਿੱਪ ਕੇ ਰੀ ਨਾਲ ਆਪਦੀ ਤਸੱਲੀ ਕਰਕੇ ਖੜੇ।
ਬਿਲਕੁਲ ਜੀ ਬਿਲਕੁਲ। ਤੇ ਇੱਕ ਆਪਾਂ ਬਿਲਕੁਲ ਘਰ ਅ, ਘਰ ਦੇ ਘਰੇਲੂ ਮਾਲ ਦੇ ਵਿੱਚੋਂ ਵੀ ਵੇਚਣ ਡਏ ਆ ਜੀ।
ਹਾਂਜੀ ਹਾਂਜੀ।
ਇਹ ਇਹ ਤੋਕੜ ਗੱਭਣ ਜਾਂ ਕੱਲੀ ਗੱਭਣ? ਇਹ ਤੋਕੜ ਤੋਕੜ ਹੀ ਆ।
ਨਹੀਂ, ਇਹ ਕੱਲੀ ਆਪਣੀ ਮਲ ਤੋਕੜਿਆ ਤੋਕੜਿਆ।
ਠੀਕ ਹੈ ਜੀ,
ਹਾਂਜੀ, ਇਹ ਤੋਕੜਿਆ, ਉਹ ਇਹਦਾ ਬੱਚਾ ਵਾ।
ਠੀਕ ਹੈ ਜੀ,
ਇਹਦੇ ਮਤਲਬ ਦੋਵੇਂ ਵੇਲੇ ਕੱਟੇ ਤੇ ਮਿਲਦੀ ਆ ਅੱਠ ਕਿਲੋ, ਸਾਢੇ ਅੱਠ ਕਿਲੋ ਦੁੱਧ ਆ, ਮੰਨ ਕੇ ਅੱਠ ਕਿਲੋ ਤੁਸੀਂ ਚੱਲੋ।
ਠੀਕ ਹੈ ਜੀ। ਅ, ਦੋਨੋਂ ਡੰਗ ਮਿਲਦੀ ਹੈ ਦੋਨੋਂ ਟਾਈਮ?
ਹਾਂ ਹਾਂਜੀ, ਦੋਵੇਂ ਟਾਈਮ ਕੱਟੇ ਤੇ ਮਿਲਦੀ ਆ।
ਠੀਕ ਹੈ, ਦੋਨੋਂ ਟਾਈਮ ਕੱਟੇ ਤੇ ਮਿਲਦੀ ਆ ਤੇ ਅੱਠ ਕਿਲੋ ਦੁੱਧ ਆ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂ, ਇਹ ਕੋਈ ਦੋ ਦਾ ਲਾ ਲੇ, ਢਾਈਆਂ ਦਾ ਲਾ ਲੇ, ਤੇ ਕੱਟਾ ਵਿਖਾ ਦਿੰਨੇ ਆ।
ਕੱਟਾ ਦਿਖਾ ਦਾਂਗੇ ਮਗਰ ਜਿਹੜਾ ਬੱਚਾ ਉਹ ਕੱਟਾ ਕੱਟੇ ਤੇ ਮਿਲਦੀ ਨਾ ਦੋਵੇਂ ਡੰਗ, ਦੋਵੇਂ ਟਾਈਮ ਕੱਟੇ ਤੇ ਮਿਲਦੀ ਆ।
ਹਾਂਜੀ ਹਾਂਜੀ, ਕੱਟੇ ਕੱਟੇ ਤੇ ਦੋਵੇਂ ਟਾਈਮ ਤੇ। ਹਾਂਜੀ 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 ਹਾਂਜੀ।
ਅੱਠ ਕਿਲੋ ਦੁੱਧ ਆ, ਚੁਆਈ ਤੁਸੀਂ ਕਰ ਲਿਓ ਪੂਰੀ ਅੱਠ ਕਿਲੋ ਦੀ, ਠੀਕ ਆ ਜੀ। ਬਾਕੀ ਸੂਆ ਤਕਰੀਬਨ ਕੋਈ ਦੂਜਾ ਵੀ ਹੋ ਸਕਦਾ ਜੀ, ਦੂਜਾ ਸੂਆ ਸੂਈ ਹੈ।
ਆ ਦੂਜਾ ਸੂਆ, ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਬੇਸ਼ੱਕ ਦੂਜਾ ਏ।
ਹੂੰ ਲਓ ਜੀ,
ਦੁੱਧ ਇਹਦਾ ਮਿਣ ਕੇ ਅੱਠ ਕਿਲੋ ਹੀ ਆ, ਚਾਰ ਉਹ ਵੇਲੇ ਚਾਰ ਉਹ ਵੇਲੇ।
ਹੂੰ ਠੀਕ ਆ ਜੀ,
ਹਾਂਜੀ ਹਾਂਜੀ,
ਬਾਹਰ ਤੋਂ ਘੱਟ।
ਠੀਕ ਆ।
ਐ ਤਸੱਲੀਆਂ ਕਰਕੇ ਖੜੇ ਆਪਦੀਆਂ ਤੇ।
ਤੇ ਹੂੰ ਸੋ ਦੋਸਤੋ ਜਿਹੜੇ ਪਸ਼ੂ ਦੁੱਧ ਤੇ ਆ, ਭਾਜੀ ਹੋਰਾਂ ਦਾ ਸਿੱਧਾ ਕਹਿਣਾ ਵੀ ਤਸੱਲੀ ਆ, ਕੋਈ ਦਸ ਕਿਲੋ ਜਿੰਨਾ ਕਿਹਾ ਦਸ ਕਿਲੋ ਵੈਰੀਫਾਈ ਕਰੋ।
ਹਾਂ, ਕੋਈ ਜਿਹੜਾ ਸੂਇਆ ਵਾ ਉਹਨੂੰ ਅਗਲਾ ਮਤਲਬ ਆਪਦਾ ਚੋ ਕੇ ਭਾਵੇਂ ਖੜੇ, ਤੇ ਆਪਣੀ ਗਰੰਟੀ ਅੱਠ ਲੀਟਰ ਦੀ, ਕੋਈ ਉਤਰਾ ਵੀ ਖੜਦਾ ਤੇ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ,
ਤੇ ਇਹਦਾ ਮੁੱਲ ਕੀ ਰਹੂਗਾ ਜੀ?
ਇਹਦਾ ਮੁੱਲ ਭਾਵੇਂ ਆਪਾਂ ਮਤਲਬ ਪੈਂਹਠ ਕਰੀਏ, ਸੱਠ ਕਰੀਏ, ਇਹ ਆਪਾਂ ਹਾਂ ਨਾ ਤਰਵੰਜਾ ਹਜ਼ਾਰ ਦੀ ਦੇ ਦੇਣੀ ਆ।
ਹਾਂ ਤਰਵੰਜਾ ਦੀ, ਤਰਵੰਜਾ ਦੀ, ਠੀਕ ਆ ਜੀ।
ਉੱਡਦੀ ਜਾਵੇ ਜਿਹੜੀ ਤੇ ਆਹ ਤਰਵੰਜਾ ਹਜ਼ਾਰ ਦੀ ਦੇ ਦੇਣੀ ਹੈ। ਹਾਂਜੀ, ਆ ਆ ਦੇ ਦੇਣੀ।
ਤਰਵੰਜਾ ਹਜ਼ਾਰ ਦੀ ਜਿਹੜੀ ਦੋਸਤੋ ਇਹ ਭਾਜੀ ਦਾ ਮੱਝ ਦੇ ਦਾਂਗੇ, ਠੀਕ ਹੈ। ਤੋਕੜ ਆ, ਬੱਚਾ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਆਹ ਬੱਚਾ ਕੋਈ ਦੋ ਦਾ ਲਾ ਲੇ, ਕੋਈ ਢਾਈਆਂ ਦਾ ਲਾ ਲੇ, ਕੋਈ ਤਿੰਨਾਂ ਦਾ ਲਾ ਲੇ।
ਆਹ ਦੇਖੋ ਕੱਟਾ ਆਏ ਤੇ ਕੱਟੇ ਤੇ ਮਿਲਦੀ ਦੋਵੇਂ ਟਾਈਮ, ਠੀਕ ਆ ਜੀ।
ਹਾਂਜੀ ਹਾਂਜੀ, ਦੋਵੇਂ ਟਾਈਮ। ਹਾਂਜੀ,
ਸੋ ਬਾਕੀ ਮੱਝ ਵੀ ਚੰਗੀ ਆ। ਤੇ ਚਵਾਈ ਚੁਬਈ ਕਿੱਦਾਂ ਇਹਦੀ?
ਪੂਰੀ ਤੇ ਬਲਕਿ ਇਹ ਗੱਲ ਚਵਾਈ ਇੱਕ ਨੰਬਰ ਤੇ, ਗੂਠੇ ਵਰਗੀ ਧਾਰ ਤੇ, ਅਗਲਾ ਪੂਰੀ ਤਸੱਲੀ ਕਰਕੇ ਖੜੇ, ਚੋ ਕੇ ਖੜੇ।
ਅੱਛਾ ਬਿਲਕੁਲ ਬਿਲਕੁਲ, ਚਲੋ ਜੀ
ਹਾਂ, ਭੋਰਾ ਵੀ ਭੂਰ ਛੱਟਾ, ਕੋਈ ਮਤਲਬ ਵਾਧਾ ਘਾਟਾ ਨਹੀਂ ਇਹਦੇ ਵਿੱਚ ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਇਹ ਦੋਸਤੋ ਮੱਝਾਂ ਹੋ ਗਈਆਂ। ਇਸ ਤੋਂ ਬਾਅਦ ਨਾ ਆਪਾਂ ਤੁਹਾਨੂੰ ਵਹਿੜਾਂ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਇੱਕ ਵਹਿੜ ਬਿਲਕੁਲ।
ਆਹ ਗਾਂ ਆਪਣੀ ਮਤਲਬ ਗੱਭਣ ਆ, ਕੋਈ ਪੰਜ ਸੱਤ ਦਿਨ ਕੱਢਦੀ ਆ, ਤੇ ਇਹਦੀ ਕੋਈ ਬਾਈ ਤੇਈ ਕਿਲੋ ਦੀ ਗਰੰਟੀ ਆ।
ਅੱਛਾ ਜੀ, ਅੱਛਾ ਜੀ, ਠੀਕ ਆ।
ਹਾਂਜੀ, ਇਹਦੀ ਜਦੋਂ ਪੂਰੀ ਮਤਲਬ ਦਿਨਾਂ ਤੇ ਆਉਂਦੀ ਆ, ਦੋ ਤਿੰਨ ਦਿਨ ਪਹਿਲਾਂ ਹੀ ਇਹਨੂੰ ਮਤਲਬ ਚੋਣਾ ਪੈਂਦਾ ਵਾ। ਇਹ ਤੋਂ ਜਾਣੀ ਕਿ ਮਤਲਬ ਨਹੀਂ ਗਾ ਖਲੋਤਾ ਜਾਂਦਾ, ਸੂਣ ਤੋਂ ਪਹਿਲਾਂ ਦੋ ਦਿਨ ਇਹ ਖਿੱਚਣੀ ਪੈਂਦੀ ਥੋੜੀ ਬਹੁਤੀ।
ਹੂੰ ਹੂੰ ਸੂਆ ਕਿੰਨਵਾਂ ਸੂ ਗਈ ਹੈ?
ਇਹ ਦੂਜੇ ਸੂਏ ਆ।
ਦੂਜੇ ਆ।
ਹਾਂਜੀ, ਦਿਨ ਜੇ ਮੇਰੇ ਹਿਸਾਬ 'ਚ ਕੋਈ ਦਸ ਕੁ ਦਿਨ ਕੱਢਦੀ ਆ ਜੀ।
ਤੇ ਦਿਨ ਕਿੰਨੇ ਕੁ ਲੈ ਜੂ? ਠੀਕ ਆ ਜੀ, ਠੀਕ ਆ।
ਹਾਂਜੀ, ਕਿਉਂ ਇਹਨੇ ਪੰਡਾਂ ਪਾਉਣੀਆਂ ਜੇ ਤੇ ਮਤਲਬ ਛਟਾਟ ਹੀ ਹੋਈ ਕਰਮਾਂ ਵਾਲੀ।
ਹਾਂ ਆਹ ਲਓ ਜੀ।
ਹਾਂਜੀ
ਬਾਕੀ ਥਣ ਭਾਂਡਾ ਚੰਗਾ ਦੋਸਤੋ, ਵੀਹ ਤੋਂ ਪਲੱਸ ਚੱਲਣ ਵਾਲੀ ਆ, ਬਾਈ ਚੌਵੀ ਲੀਟਰ ਬਾਈ ਲੀਟਰ ਵਾਲੀ ਆਂਦੀ, ਠੀਕ ਹੈ।
ਹਾਂਜੀ ਹਾਂਜੀ, ਅਜੇ ਤੇ ਇਹਨੇ ਚੱਡਾ ਕਰਮਾਂ ਵਾਲੀ ਨੇ ਕੱਢਣਾ ਤੇ।
ਸੋ ਰੁੱਤ ਅੱਗੇ ਚੰਗੀ ਆ, ਠੰਡੀ ਰੁੱਤ ਆ ਦੋਸਤੋ, ਇਹਨਾਂ ਵਹਿੜਾਂ ਵਾਸਤੇ ਵੀ ਲਾਹੇਵੰਦੀ ਵਾਲੀ ਗੱਲਬਾਤ ਆ।
ਹਾਂਜੀ ਹਾਂਜੀ, ਖੋਲ ਪੁੱਤ
ਤੇ ਥਣ ਚੱਡਾ ਕਾਫੀ ਸੋਹਣਾ, ਠੀਕ ਆ ਜੀ। ਖੁੱਲ੍ਹਾ ਲੇਵਾ ਬਣਾ ਕੇ ਤਿਆਰ ਕਰੂਗੀ। ਬਾਕੀ ਇੱਕ ਵਾਰੀ ਤੁਹਾਨੂੰ ਥੋੜਾ ਨੇੜੇ ਤੋਂ ਦਿਖਾ ਦਿੰਦੇ ਹਾਂ ਥਣ ਥੁਣ, ਆਹ ਵੇਖੋ, ਠੀਕ ਹੈ ਜੀ। ਲਓ ਜੀ ਖੋਲ ਦਈਏ, ਠੀਕ ਆ।
ਖੋਲੋ ਗੱਲਾਂ।
ਸੋ ਵੱਡੀ ਵਹਿੜ ਆ ਦੋਸਤੋ, ਫਾਰਮ ਵਾਲੀ ਵਹਿੜ ਜਿਵੇਂ ਆਪਾਂ ਕਹਿੰਦੇ ਪਿਓਰ ਜਾਤ ਪਾਤ ਵਾਲੀ ਆ, ਠੀਕ ਆ ਜੀ।
ਹਾਂ, ਪੂਰਾ ਮਤਲਬ ਵੀਹ ਬਾਈ ਕਿਲੋ ਤੇ ਆਰਾਮ ਨਾਲ ਤਾਰੀ ਆਉਣਾ ਤੇ।
ਆਹ ਵੇਖੋ, ਲਓ ਜੀ।
ਜੀ ਦੇ ਵਿੱਚ
ਆਹ ਪੱਕੇ ਥਾਂ ਦਾ ਕਰਕੇ ਥੋੜਾ ਜਿਹਾ ਲਗਾਉਂਦੀ ਆ, ਤੇ ਪੱਕੇ ਥਾਂ ਰਾਤ ਦਿਨ ਰਹਿੰਦੀਆਂ, ਕੱਚੇ ਥਾਂ ਅੱਜ ਕੱਲ ਨਹੀਂ ਗਾ ਉੱਡਾ, ਸਾਰੇ ਇੱਟਾਂ ਲੱਗੀਆਂ।
ਹੂੰ ਬਿਲਕੁਲ, ਥੋੜੀ ਪੱਕੀ ਜਗ੍ਹਾ ਕਰਕੇ ਮਾੜਾ ਜਿਹਾ ਦਬਾਉਂਦੀ ਆ ਪੈਰ।
ਪੱਕੀ ਜਗ੍ਹਾ ਕਰਕੇ ਥੋੜਾ ਜਿਹਾ ਮਲ ਕਰਦੀ ਆ।
ਹੂੰ ਤੇ ਬਾਕੀ ਜੇਕਰ ਦੋਸਤੋ ਦਸ ਕੁ ਦਿਨ ਕੱਢਦੀ ਦਿਸ ਪਈ ਜਾਂ ਦਸ ਕੁ ਦਿਨ ਲੈ ਜੇ ਤੇ ਥਣ ਚੱਡਾ ਤੁਸੀਂ ਆਪ ਜੱਜਮੈਂਟ ਕਰ ਲਿਓ, ਆਈਡੀਆ ਲਾ ਲਿਓ ਵੀ ਹਵਾਨਾ ਖੁੱਲ੍ਹਾ ਬਣਾ ਲੂਗੀ, ਟਾਇਟ ਹਵਾਨਾ ਲੇਵਾ ਬਣਾ ਲੂਗੀ, ਠੀਕ ਆ।
ਹਾਂਜੀ, ਅਗਲਾ ਇਹ ਟਿੱਪ ਕੇ ਆਪਦੀ ਤਸੱਲੀ ਕਰਕੇ ਖੜੇ ਕੋਈ ਮਤਲਬ।
ਤੇ ਥਣ ਵੀ ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ।
ਹਾਂਜੀ ਹਾਂਜੀ, ਅਜੇ ਪੂਰਾ ਥਣ ਇਹਨੇ ਕੱਢ ਜਾਣਾ ਵਾ।
ਆਹੋ ਲਓ ਜੀ, ਹਾਂ ਲਓ ਜੀ, ਠੀਕ ਆ।
ਹਾਂਜੀ, ਥਣ ਆਪਣਾ ਹੱਥੀ ਚਵਾਈ ਵਾਲਾ ਹੋ ਜਾਣਾ।
ਇਹ ਐਚ ਐਫ ਵੈੜ ਆ, ਠੀਕ ਆ ਜੀ, ਜਿਹੜੀ ਬਿਲਕੁਲ ਤਿਆਰੀ ਦੇ ਉੱਤੇ ਆ ਰਹੀ ਆ ਪੰਜਾਂ ਸੱਤਾਂ ਅੱਠਾਂ ਦਿਨਾਂ ਤੱਕ।
ਹਾਂਜੀ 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 ਹਾਂਜੀ,
ਤੇ ਇਹਦਾ ਲੈਣ ਦੇਣ ਆਪਾਂ ਕੀ ਕਰਾਂਗੇ ਜੀ?
ਮੁੱਲ ਭਾਵੇਂ ਇਹਦਾ ਆਪਾਂ ਸੱਠ ਕਰੀਏ, ਪਚਵੰਜਾ ਕਰੀਏ, ਇਹ ਹਾਂ ਨਾ ਪੰਜਾਹ ਹਜ਼ਾਰ ਦੀ ਦੇ ਦਾਂਗੇ, ਕੋਈ ਛੋਟ ਛੱਪਾ ਕਰ ਦਾਂਗੇ।
ਹੂੰ ਪੰਜਾਹ ਚੋਂ ਵੀ
ਹਾਂਜੀ, ਪੰਜਾਹ ਚੋਂ ਵੀ ਕਰ ਦਾਂਗੇ ਛੋਟ ਛੱਪਾ, ਕੋਈ ਗੱਲ ਨਹੀਂ।
ਠੀਕ ਆ ਜੀ।
ਹਾਂਜੀ,
ਇਹਦਾ ਜਿਹੜਾ ਦੋਸਤੋ ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਹੈ ਜੀ।
ਮਾਨਤਾਨ ਹੋ ਜੂ ਕੋਈ ਦੂਰੋਂ ਨੇੜੇ ਆਉਂਦਾ ਨਾ ਭੈਣ ਭਰਾ, ਮਾਨਤਾਨ ਹੋ ਜੂ, ਕੋਈ ਗੱਲ।
ਤੇ ਬਾਕੀ ਵੈੜ ਚੰਗੀ ਆ, ਠੀਕ ਆ ਜੀ, ਪਸੰਦ ਆਊਗੀ।
ਹਾਂਜੀ ਹਾਂ
ਬੋਦੀ ਵਾਲੀ ਵੈੜ ਆ, ਪੂਰੀ ਜਾਤ ਵਾਲੀ ਆ, ਬਰੀਡ ਵਾਲੀ ਆ, ਠੀਕ ਹੈ।
ਹਾਂਜੀ।
ਇਸ ਤੋਂ ਬਾਅਦ ਇੱਕ ਸੂਈ, ਬਿਲਕੁਲ ਤਾਜ਼ੀ ਸੂਈ ਵੈੜ ਤੁਹਾਨੂੰ ਦਿਖਾਉਣੇ ਆ, ਇੱਕ ਰੰਗ ਕਾਲੀ ਹੈ।
ਇਹ ਕੱਲ ਰਾਤ ਸੂਈ ਆ ਰਾਜ ਸਿਆਂ, ਇਹ ਕੱਲ ਰਾਤ ਸੂਈ ਆ, ਕੱਲ ਰਾਤ ਸੂਈ ਆ ਤੇ ਇਹਦਾ ਮਤਲਬ ਥੱਲੇ ਅੱਠ ਨੌ ਕਿਲੋ ਬੋਲਾ ਹੀ ਆ ਇਸ ਵੇਲੇ।
ਅੱਛਾ, ਰਾਤ ਦੀ। ਹੂੰ ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਵੱਛੀ ਮਗਰ। ਹਾਂਜੀ, ਮਗਰ ਵੱਛੀ ਆ ਤੇ ਮਤਲਬ ਐ ਚਵਾਈ ਪੋਲੀ ਬਹੁਤ ਵਧੀਆ ਐ, ਧਾਰ ਮਤਲਬ ਆਉਂਦੀ
ਮਗਰ ਵੱਛੀ ਹੈ, ਠੀਕ ਹੈ। ਸੂਆ ਦੂਜਾ ਹੋਵੇਗਾ,
ਦੂਜਾ ਹੀ ਸੂਆ, ਦੂਜਾ ਸੂਆ।
ਗੂਠੇ ਆਉਂਦੇ ਆ।
ਦੂਜੇ ਸੂਏ ਹੈ।
ਦੂਜੇ ਸੂਏ ਸੂਈ ਆ, ਦੂਜੇ ਸੂਏ।
ਹੂੰ ਠੀਕ ਹੈ ਜੀ। ਤੇ ਕੱਲ੍ਹ ਹੀ ਸੂਈ ਹੈ, ਜੇਰ ਜੂਰ ਆਪਣੇ ਆਪ ਹੀ ਪੈ ਗਈ ਹੈ।
ਹਾਂ, ਜੇਰ ਆਪਣੇ ਆਪ ਪਈ ਤੇ ਉਸੇ ਵੇਲੇ।
ਹੂੰ ਲਓ ਜੀ, ਜੇਰ ਜਿਹੜੀ ਦੋਸਤੋ ਆਪਣੇ ਆਪ ਹੀ ਪਈ ਹੈ, ਠੀਕ ਆ।
ਹਾਂਜੀ ਹਾਂ
ਤੇ ਆਹ ਥਣ ਥੁਣ ਭਾਂਡਾ ਜੇ ਕੋਈ ਬੋਲੇ ਦੇ ਵਿੱਚ ਚਵਾਈ ਕੀਤੀ ਹੋਵੇ ਕੋਈ ਦੋ ਡੰਗ ਹੈ।
ਹਾਂ, ਆ ਕੀਤੀ ਆ, ਦੂਜਾ ਤੀਜਾ ਡੰਗ ਚੋਈ ਆ।
ਹਾਂ ਹਾਂ, ਕਿੰਨਾ?
ਚਾਰ ਕਿਲੋ ਹੋਲੇ, ਚਾਰ ਕਿਲੋ ਹੋਲੇ ਬੋਲਾ ਤੇ ਆਰਾਮ ਨਾਲ ਚੋਇਆ ਵੱਛੀ ਨੂੰ ਛੱਡ ਕੇ। ਹਾਂਜੀ ਹਾਂਜੀ, ਅੱਠ ਨੌ ਕਿਲੋ ਤੇ ਛਟਾਟ ਹੀ ਹੈ ਜਾਣੀ ਕਿ।
ਅੱਠ ਨੌ ਕਿਲੋ ਤੋਂ ਸਟਾਰਟ ਹੈ, ਠੀਕ ਹੈ।
ਜ਼ਿਆਦਾ ਤੇ ਕੀ ਆ ਇਹ ਮਤਲਬ ਸੋਲਾਂ ਸਤਾਰਾਂ ਕਿਲੋ ਤੇ ਗਾਂ ਆਰਾਮ ਨਾਲ, ਸੋਲਾਂ ਕਿਲੋ ਸਤਾਰਾਂ ਕਿਲੋ ਤੇ ਗਾਂ ਆਰਾਮ ਨਾਲ ਦੁੱਧ ਦੇਊਗੀ ਤੇ।
ਹੂੰ ਆਹ ਜਿੱਡੇ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ ਹਾਂ, ਕੋਈ ਗੱਲ ਹੀ ਨਹੀਂ ਤੇ ਬੰਦੇ ਜਿੱਡਾ ਤੇ ਕਾਹਦੀ ਆ ਤੇ।
ਲਓ ਜੀ। ਹੂੰ ਲਓ ਜੀ, ਇੱਕ ਬੰਦੇ ਜਿੱਡੀ ਹਾਈਟ ਆ ਪੂਰੀ, ਤੇ ਦੁੱਧ ਜਿਹੜਾ ਦੋਸਤੋ ਸੋਲਾਂ ਸਤਾਰਾਂ ਲੀਟਰ ਪਈ ਹੈ ਭਾਈਆਂ ਦਾ ਵੀ ਬਿਲਕੁਲ ਭਰਨਾ ਚਾਹੀਦਾ ਇਹਨੂੰ, ਠੀਕ ਹੈ।
ਹਾਂਜੀ ਹਾਂਜੀ, ਆਰਾਮ ਨਾਲ ਆਰਾਮ ਨਾਲ ਸੋਲਾਂ ਸਤਾਰਾਂ ਕਿਲੋ ਤੇ ਆਰਾਮ ਨਾਲ ਭਰੂ ਦੇ।
ਲਓ ਠੀਕ ਆ। ਬਾਕੀ ਮਗਰ ਵੀ ਤਾਂ ਵੱਛੀ, ਮਗਰ ਵੀ ਵੱਛੀ ਹੈ।
ਵੱਛੀ ਮਗਰ ਮਗਰ ਵੱਛੀ ਆ।
ਬਾਕੀ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਤੁਹਾਨੂੰ, ਠੀਕ ਹੈ ਜੀ। ਤੇ ਵਿੱਥੀ ਬੁੱਥੀ ਸੋਹਣੀ ਆ ਥਣਾਂ ਦੀ, ਉਹ ਵੀ ਤੁਹਾਨੂੰ ਜਿਹੜੀ ਆਪ ਹੀ ਦਿਸ ਪੈਣੀ ਆ, ਵੇਖੋ।
ਆ ਆ ਇਹਨਾਂ ਦੀ ਤੇ ਸੂਈ ਕਰਕੇ ਨਾ ਮੈਂ ਜਿਸ ਤਰ੍ਹਾਂ ਪਹੂ ਲੱਕਾ ਜਿਹਾ ਮਾਰ ਜਾਂਦਾ ਵਾ,
ਆਹ ਆਹ ਲਓ ਜੀ, ਠੀਕ ਆ। ਸੋ ਸੂਹ ਦੇ ਵਿੱਚ ਜਿਵੇਂ ਪਸ਼ੂ ਦੋਸਤੋ ਦੋ ਚਾਰ ਦਿਨ ਵਿੱਚ ਮੇਨਟੇਨ ਕਰੂਗਾ ਆਪਦੀ ਸਿਹਤ ਨੂੰ, ਤੇ ਦੋ ਤਿੰਨ ਦਿਨ ਤੱਕ ਜਿਹੜਾ ਪਸ਼ੂ ਤੁਹਾਨੂੰ ਪਤਾ ਹੀ ਹੈ।
ਇਹਨੇ ਪਰਸੋਂ ਕੁ ਨੂੰ ਜੇ ਲੱਕਾ ਚੁੱਕਣਾ ਵਾ ਕਿ ਦਿਹਾੜੀ ਕੁ ਪਹੂ ਜਿਹੜਾ ਪੱਠੇ ਬਹੁਤ ਹਿਸਾਬ ਹਿਸਾਬ ਨਾਲ ਖਾਂਦਾ।
ਹਾਂ ਬਿਲਕੁਲ ਜੀ। ਬਾਕੀ ਚਵਾਈ ਚੂਈ ਚੰਗੀ ਤਸੱਲੀ ਵਾਲੀ ਹੈ ਜੀ,
ਹਾਂ, ਚਵਾਈ ਪੂਰੀ ਪੋਲੀ ਆ ਤੇ।
ਠੀਕ ਹੈ,
ਹਾਂ, ਆਹ ਵੀ ਆਪਣੇ ਆਪ ਹੀ ਧਾਰਾਂ ਵਗੀ ਜਾਂਦੀਆਂ, ਇੰਨੀ ਪੋਲੀ ਆ,
ਅੱਗੇ ਬੈਠੀ ਹੋਵੇ ਆਪੇ ਧਾਰਾਂ ਨਿਕਲੀ ਜਾਂਦੀਆਂ।
ਪੋਲੀ ਹੈ ਬਿਲਕੁਲ।
ਆਪਣੇ ਆਪ ਹੀ ਧਾਰਾਂ ਵਗੀ ਜਾਂਦੀਆਂ। ਹਾਂਜੀ,
ਤੇ ਕੀ ਇਹਦਾ ਮੁੱਲ ਕੀ ਕਰਦੇ ਆ ਫਿਰ ਆਪਾਂ ਜੀ?
ਇਹਦਾ ਮੁੱਲ ਆਪਾਂ ਮਤਲਬ ਉਸ ਤਰ੍ਹਾਂ ਭਾਵੇਂ ਪਚਵੰਜਾ ਕਰੀਏ, ਪੰਜਾਹ ਕਰੀਏ, ਇਹ ਆਪਾਂ ਮਤਲਬ ਤਿੰਨ ਘੱਟ ਪੰਜਾਹ ਦੀ।
ਹਾਂ ਹਾਂਜੀ, ਅੱਛਾ ਜੀ, ਤਿੰਨ ਕੁ ਸੰਤਾਲੀ ਦੀ ਹੋ ਗਈ, ਠੀਕ ਹੈ।
ਹਾਂਜੀ, ਆ
ਉੱਡਦੀਆਂ ਜਾਣ।
ਉੜਦੀਆਂ ਜਾਣ ਤੇ ਆਂਦੇ ਹੁੰਦੇ ਉਸ ਤਰ੍ਹਾਂ ਬੰਨੀ ਰੱਖਣੀਆਂ ਵਾ, ਮਗਰ ਤੇ ਤਿੰਨ ਚਾਰ ਫੇਰ ਲਈਆਂ, ਪਰਸੋਂ ਨੂੰ ਫੇਰ ਪਾਈਏ ਹੈ, ਨਹੀਂ ਤੇ ਇਹੋ ਜਿਹੀਆਂ ਸੱਠ ਸੱਠ ਦੀਆਂ ਜਾਂਦੀਆਂ ਲਈ ਆਉਣੀਆਂ ਤੇ ਚਾਰ ਤੇ ਮਗਰ ਲਈਆਂ ਖਲੋਤੀਆਂ ਵਾ।
ਹਾਂ ਹਾਂ, ਅੱਛਾ ਅੱਛਾ ਜੀ, ਲਈ ਆਉਣਾ ਹੇਠ ਤੇ ਲਈ ਆਉਣਾ ਹੋਣਾ। ਅੱਛਾ
ਕੱਲ ਦਾ ਤੁਹਾਡੀ ਵੇਟ ਕਰਨ ਡਏ ਤੇ ਉਹ ਵੀ ਤਿੰਨ ਚਾਰ ਉਧਰ ਬੱਧੀਆਂ ਵਾ।
ਅੱਛਾ,
ਹਾਂ, ਤਿੰਨ ਉਧਰ ਬੱਧੀਆਂ ਵਾ ਤੇ ਨਹੀਂ ਤੇ ਇਹੋ ਜਿਹੀ ਅਗਲੇ ਸੱਠ ਸੱਠ ਹਜ਼ਾਰ ਮੁੱਲ ਕਰਦੇ ਆ।
ਠੀਕ ਹੈ, ਠੀਕ ਹੈ,
ਅੱਗੇ ਤੁਸੀਂ ਰਾਤ ਦੇ ਨੇ ਪਾਉਂਦੇ ਜੋ, ਮੇਰੇ ਜਿੱਡੀ
ਬਿਲਕੁਲ,
ਆਪੇ ਚੋਈ ਜਾਂਦਾ ਦੁੱਧ।
ਉੱਚੀ ਆ, ਮੈਂ ਛੇ ਫੁੱਟ ਆ, ਪੰਜ ਫੁੱਟ ਤੋਂ ਉੱਚੀ ਆ ਗਾਂ।
ਹਾਂ ਬਿਲਕੁਲ, ਕੋਈ ਸ਼ੱਕ ਨਹੀਂ ਜੀ।
ਮਗਰ ਵੱਛੀ ਵੇਖੋ ਕਿਹੜੇ ਹਿਸਾਬ ਕਿਤਾਬ ਦੀ ਆ।
ਲਓ ਜੀ, ਲਓ
ਆ ਵੱਛੀ ਵਿਖਾਓ ਕਰਾਂ।
ਆਪ ਲੁੰਗਿਆ, ਇਹਨੂੰ ਵਿਖਾਓ ਇੱਕ ਮੜਾ ਜਿਹਾ।
ਹਾਂ, ਪੂਰੀ ਫੁੱਲ ਬਰੀਡ ਵਾਲੀ ਹੈ।
ਆ ਆਈ ਵੱਛੀ ਹੈ। ਇਹ ਥੱਲਿਓ ਦੀ ਜਦੋਂ ਲੰਘਦੀ, ਉਹ ਲੱਕ ਨਾਲ ਵੀ ਨਹੀਂ ਲੰਘਦੀ, ਲੱਗਦੀ ਨਹੀਂ ਕਿ ਐਡੀ ਮਤਲਬ ਉੱਚੀ ਆ ਗਾਂ।
ਹੂੰ ਉੱਚੀ ਆ ਗਾਂ, ਆਪ ਗਾਂ ਬਹੁਤ ਉੱਚੀ ਆ।
ਆਹੋ, ਤੈਨੂੰ ਦੱਸੀ ਗੱਲ, ਕਦੀ ਭੱਜ ਕੇ ਉਹਨੂੰ ਲੰਘਦੀ, ਕਦੀ ਉਹਨੂੰ ਲੰਘਦੀ ਆ।
ਬਿਲਕੁਲ।
ਤੇ ਵੱਛੀ ਮਗਰ।
ਸੋ ਮਗਰ ਬੱਚੀ ਹੈ ਦੋਸਤੋ, ਠੀਕ ਆ, ਇਹ ਧਿਆਨ ਤੁਸੀਂ ਰੱਖ ਲਿਓ, ਠੀਕ ਆ।
ਹਾਂਜੀ ਹਾਂਜੀ, ਕੱਲ ਰਾਤ ਦੀ ਸੂਈ ਆ ਤੇ ਸੂਈ ਆ, ਕੋਈ ਆਪਣਾ ਇਹ ਚ ਅਗਲਾ ਚੋ ਕੇ ਧਾਰਾਂ ਕੱਢ ਕੇ ਖੜੇ ਹੈ ਕਿ ਨਹੀਂ ਗੱਲ?
ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਇਹਦੇ ਚ ਕੋਈ ਆਂਦੇ ਹੁੰਦੇ ਆ ਗੱਬਣ ਦੀ ਤੇ ਹੋਰ ਗੱਲ, ਇਹ ਤੇ ਸੂਈ ਆ, ਜਿਸ ਤਰ੍ਹਾਂ ਮਰਜ਼ਾ ਅਗਲਾ ਤਿੱਪ ਕੇ ਖੜੇ ਇਹ।
ਹੂੰ ਬਿਲਕੁਲ, ਸੂਏ ਪਾਸੇ ਤਸੱਲੀ ਕਰੋ ਜਿੰਨੀ ਮਰਜ਼ੀ ਖੁੱਲੇ ਡੁੱਲੇ ਤਰੀਕੇ ਨਾਲ।
ਹਾਂਜੀ ਹਾਂਜੀ ਹਾਂ, ਅਜੇ ਬੋਲਾ ਹੀ ਅੱਠ ਨੌ ਕਿਲੋ ਇਹਦਾ ਸਟਾਰਟ ਹੀ ਮੱਲਾ।
ਬਿਲਕੁਲ ਜੀ, ਲਓ ਜੀ, ਪਾਏ ਦਾ ਪਾਏ ਦਾ।
ਹਾਂਜੀ, ਤੇ ਬਾਕੀ ਦੀ ਗਾੜੀ ਰਾਜਸਿਆਂ ਪਾਏ ਦਾ ਪਾਏ ਦਾ
ਤੇ ਇਹ ਅੱਜ ਦੋਸਤੋ
ਕੱਦ ਤੇ ਦੋਵਾਂ ਦਾ ਬਰਾਬਰ ਹੈ, ਕੱਦ ਲੋ ਨਹੀਂ ਦੋਵੇਂ ਗਾਵਾਂ ਕੁੱਸੀਆਂ।
ਨਹੀਂ ਇੱਕ ਦੂਜੀ ਨਾਲੋਂ ਵੱਧ ਕੇ ਹੈਗੇ, ਠੀਕ ਆ।
ਹਾਂ, ਤੈਨੂੰ ਦੱਸੀ, ਉਹ ਉਹਦੇ ਨਾਲ ਵੱਧ ਕੇ, ਉਹਦੇ ਨਾਲ ਵੱਧ ਕੇ ਆ।
ਬਾਕੀ ਆ ਤਿੱਪਣ ਵੀ ਵਿਖਾ ਦੇ ਆ, ਵਿਖਾ ਵਿਖਾ ਦਿੰਦੇ ਆ ਬਿਲਕੁਲ।
ਹਾਂ, ਨਹੀਂ ਕੋਈ ਗੱਲ ਹੀ ਨਹੀਂ ਤੇ ਹਾਂ
ਆ ਵੇਖੋ ਜੀ, ਠੀਕ ਆ। ਆ ਚੌਂ ਥਣਾਂ ਦਾ ਤਿੱਪਣ ਵੀ ਵਿਖਾ ਦੇਣਾ।
ਕਿ ਇਹ ਥਾਂ 'ਚ ਕੋਈ ਵਾਧਾ ਘਾਟਾ ਨਹੀਂਗਾ ਆਪਣੀ ਇਸ ਗੱਲ ਦੀ, ਕੋਈ ਪਿੱਛਾ ਮਾਰੇ ਭੂਰ ਛਿੱਟਾ ਹੋਵੇ।
ਹੂੰ ਹੂੰ
ਹਾਂਜੀ,
ਆ ਲਓ ਜੀ, ਠੀਕ ਆ। ਬਾਕੀ ਇਸੇ ਤਰੀਕੇ ਨਾਲ ਤੁਸੀਂ ਤਿੱਪ ਕੇ ਤਸੱਲੀ ਆਪਦੀ ਕਰ ਲਿਓ, ਠੀਕ ਹੈ ਜੀ।
ਕੋਈ ਹਾਂਜੀ ਹਾਂਜੀ, ਅਜੇ ਅੱਠ ਸੱਤ ਦਿਨ ਦਸ ਦਿਨ ਹੀ ਨੇ ਕੱਢ ਜਾਣੇ ਗਾਂ ਨੇ, ਜੇ ਮਤਲਬ ਚੱਡਾ ਪੂਰਾ ਬਣਾਉਣਾ ਵਾ, ਜਾਣੀ ਕਿ ਇਹ ਤੋਂ ਤੇ ਅੰਦਰ ਪੰਡਾਂ ਪਾਉਣੀਆਂ ਹੀ ਤੇ।
ਬਿਲਕੁਲ ਜੀ, ਬਿਲਕੁਲ ਜੀ, ਸਮੇਂ ਸਮੇਂ ਨਾਲ ਹੀ ਹੈ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ,
ਤੇ ਨੰਬਰ ਬੋਲ ਦਈਏ ਆਪਣੇ ਜੀ।
ਨੰਬਰ ਜੀ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ।
ਹਾਂਜੀ ਹਾਂਜੀ
ਦੂਜਾ ਨੰਬਰ ਆਪਣਾ ਜੀ ਬਿਆਸੀ ਚੁਰਾਸੀ ਨੌ ਤਰਵੰਜਾ ਨੌ ਸਤਾਈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਭਾਊ ਜੀ।
ਸਤਿ ਸ੍ਰੀ ਅਕਾਲ ਵੀਰ ਸਿਆਂ ਰਾਜ।
ਠੀਕ ਹੈ। ਸੋ ਦੋਸਤੋ, ਇਹ ਸਨ ਮੇਰੇ ਨਾਲ ਭਾਊ ਜੀ ਅਨੋਖ ਸਿੰਘ, ਠੀਕ ਹੈ ਜੀ, ਪਿੰਡ ਢੋਟੀਆਂ। ਤੁਸੀਂ ਖਾਸ ਵਿਜ਼ਿਟ ਕਰ ਲਿਓ। ਪਸ਼ੂ ਅੱਜ ਸੱਤ ਦਿਖਾਤੇ ਆ, ਸੱਤੇ ਪਸ਼ੂ ਜਿਹੜੇ ਦੋਸਤੋ ਕਮਾਲ ਦੇ ਨੇ ਆਪੋ ਆਪਣੀ ਜਗ੍ਹਾ ਤੇ। ਤਸੱਲੀ ਤੁਸੀਂ ਕਰਨੀ ਆ, ਨਰਕ ਪਰਖ ਕਰਕੇ ਤਸੱਲੀ ਕਰਕੇ ਪਸ਼ੂ ਐਨੀਮਲ ਆਪਣਾ ਜਿਹੜਾ ਹੱਕ ਸਮਝ ਕੇ, ਠੀਕ ਹੈ ਜੀ, ਰਕਮ ਖਰਚ ਕਰਨੀ ਹੈ, ਤਸੱਲੀ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੈਂ ਨਾ।